ਇਸ ਕਲੱਬ ਦੇ ਲਈ ਕਿਵੇਂ ਲੱਗਦਾ ਖੇਡ ਕੇ?
ਪਰਿਵਾਰਕ ਟੀਮ ਬਣੀ ਹੋਈ ਹੈ ਜੀ, ਜਿੱਦਾਂ ਸੰਦੀਪ ਭਰਾ ਨੇ ਜੋੜਿਆ, ਜਿਹਦੇ ਨਾਲ ਉਹ ਜੁੜਿਆ ਸੀ, ਪਰਿਵਾਰਕ ਤੌਰ ਤੇ ਜੁੜੇ। ਜਿੱਦਾਂ ਮੇਰਾ ਵੀ ਜਿਨ੍ਹਾਂ ਨਾਲ ਮੈਂ ਜੁੜਿਆ ਟੋਰਾਂਟੋ 'ਚ ਇੰਟਰਨੈਸ਼ਨਲ ਆਪਣੇ ਵੈਨਕੂਵਰ ਚ ਐਬਸਫੋਰਡ ਤੇ ਅਮਰੀਕਾ 'ਚ ਬੇ ਏਰੀਆ ਕਬੱਡੀ ਕਲੱਬ, ਇੰਗਲੈਂਡ 'ਚ ਕਹਿ ਦਈਏ ਆਪਣੀ ਗ੍ਰੇਵਜ਼ੈਂਡ ਜਿੱਦਾਂ ਕਲੱਬ ਆਪਣੀ ਬਹੁਤ ਜ਼ਿਆਦਾ ਕਰਦੇ ਆ ਸੱਤੇ ਭਾਜੀ ਹੋਰੀ, ਹਾਂ ਬਹੁਤ ਜ਼ਿਆਦਾ ਉਹ ਕਰ ਵੀ ਆਪਾਂ ਜਿਨ੍ਹਾਂ ਨਾਲ ਜੁੜਿਆ ਫੈਮਿਲੀ ਤੌਰ ਤੇ ਜੁੜਿਆ, ਇਦਾਂ ਲੱਗਦਾ ਹੀ ਨਹੀਂ ਵੀ ਇਹ ਟੀਮ ਕਿਸੇ ਦੀ ਆ, ਆਪਦੀ ਟੀਮ ਲੱਗਦੀ ਹੈ। ਇੱਥੇ ਐਜ ਏ ਪਲੇਅਰ ਨਹੀਂ ਖੇਡਣ ਆਉਂਦੇ, ਐਜ ਏ ਜਿੱਦਾਂ ਕਿ ਲਾ ਲਈਏ ਵੀ ਜਿੱਦਾਂ ਅੰਕਲ ਹੋਰੀ ਸਾਰਾ ਸਾਲ ਸਾਡੇ ਅੰਕਲ ਦੀ ਸਿਫਤ ਆ ਵੀ ਸਾਡੀਆਂ ਹੋਰ ਵੀ ਅਸੀਂ ਟੀਮਾਂ ਬਣਾਉਂਦੇ ਆ, ਉਹ ਥੋੜ੍ਹੇ ਸਮਾਂ ਵਰਕ ਕਰਦੀਆਂ ਵਰਕ ਟੀਮ ਤੇ। ਤੇ ਇਹ ਅੰਕਲ ਸਾਡਾ ਲਾ ਲਓ ਵੀ ਸਾਡੀ ਬੇ ਏਰੀਆ ਟੀਮ ਆ, ਇਹ ਸਾਰਾ ਸਾਲ ਹੀ ਟੀਮ ਲਈ ਵਰਕ ਕਰਦੀ ਰਹਿੰਦੀ ਆ। ਆਹ ਸੀਜ਼ਨ ਖਤਮ ਹੁੰਦਾ ਨਹੀਂ, ਇਹਨਾਂ ਨੂੰ ਅਗਲੇ ਸੀਜ਼ਨ ਦੀ ਹੋ ਜਾਂਦੀ ਆ ਵੀ ਆਪਾਂ ਕਿਹੜੇ ਪਲੇਅਰ ਲੈਣੇ, ਕਿਹੜੇ ਸਾਈਨ ਕਰਾਉਣੇ, ਸਾਡੇ ਨਾਲ ਉਹ ਕਰਨਾ ਹਨਾ, ਰਾਬਤਾ ਕਾਇਮ ਕਰਨਾ, ਵੀ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਆਰਗੇਨਾਈਜ਼ ਕਰ ਰਹੇ ਆ। ਤੇ ਤਾਂ ਕਰਕੇ ਇੰਨੇ ਲੰਮਾ ਸਮਾਂ ਟੀਮ ਨੂੰ ਇੱਕ ਥਾਂ ਤੇ ਰੱਖਣਾ ਬਹੁਤ ਔਖਾ ਵਾ, ਤੇ ਉਹ ਵੀ ਆ ਕੈਨੇਡਾ ਅਮਰੀਕਾ 'ਚ। ਤੇ ਬਾਬੇ ਦੀ ਮਿਹਰ ਆ, ਜੇ ਇਦਾਂ ਪਿਆਰ ਕਰਦੇ ਆ ਕਬੱਡੀ ਨੂੰ, ਸਾਨੂੰ ਪਿਆਰ ਕਰਦੇ ਆ, ਅਸੀਂ ਵੀ ਇਹਨਾਂ ਦੀ ਇੱਜ਼ਤ ਕਰਦੇ ਆ ਤੇ ਰਿਸਪੈਕਟ ਕਰਦੇ ਆ। ਜਿੱਦਾਂ 16 ਤੋਂ ਲੈ ਕੇ ਆ ਹੁਣ ਤੱਕ ਜਿੰਨਾ ਕੁ ਚਿਰ ਖੇਡਾਂਗੇ ਇੱਥੇ ਬੇ ਏਰੀਆ 'ਚ ਹੀ ਖੇਡਾਂਗੇ ਬਾਈ, ਹੁਣ ਤੱਕ ਹੋਰ ਤਾਂ ਕੁਝ ਨਹੀਂ ਕਹਿ ਸਕਦੇ।
ਖੁਸ਼ੀ, ਇੱਕ ਹੋਰ ਗੱਲ ਵੀ ਜਿੱਥੇ ਵੀ ਤੁਸੀਂ ਖੇਡੇ ਆ, ਜਿੱਥੇ ਅੜੇ ਗੱਡੇ ਆ ਕੱਢੇ ਆ, ਜਿੱਥੇ ਪਟਾਕੇ ਦੀ ਕਬੱਡੀ ਨਾ ਪੂਰੀ ਭਾਰੀ ਆ, ਚਾਹੇ ਇੰਗਲੈਂਡ ਜਦੋਂ 12-13 ਚ ਹੋਈ, ਫਿਰ ਕੈਨੇਡਾ 'ਚ ਤਾਂ ਤਕਰੀਬਨ ਹਰ ਸਾਲ ਹੀ ਭਾਰੀ ਹੋਈ ਹੁੰਦੀ ਆ। ਤੇ ਕਿਵੇਂ ਲੱਗਦਾ ਵੀ ਜਿੱਥੇ ਜ਼ਿਆਦਾ ਜਿਵੇਂ ਕਹਿੰਦਾ ਵੀ ਸਾਹਣ ਭਿੜਦੇ, ਉੱਥੇ ਖੇਡ ਕੇ ਸਵਾਦ ਆਉਂਦਾ?
ਜਦੋਂ ਬੰਦਾ ਕੰਪੀਟੀਸ਼ਨ 'ਚ ਰਹਿੰਦਾ ਬੰਦਾ ਤਕੜਾ ਰਹਿੰਦਾ। ਜਦੋਂ ਆਪਾਂ ਕੰਪੀਟੀਸ਼ਨ ਤੋਂ ਬਾਹਰ ਹੋ ਜਾਂਗੇ ਉਦੋਂ ਆਪਣੇ ਆਟੋਮੈਟਿਕਲੀ ਪਰਫਾਰਮੈਂਸ ਤੇ ਫਰਕ ਪਊਗਾ। ਇੰਗਲੈਂਡ ਦਾ ਸਬੱਬ ਜਿੱਦਾਂ ਕਿ ਲਾ ਲਈਏ, ਜਿੱਦਾਂ ਉਦੋਂ 13 'ਚ ਪਤਾ ਸੀ ਵੀ ਕੈਨੇਡਾ ਕਬੱਡੀ ਨਹੀਂ ਹੋਣੀ, ਮੇਰੀ ਐਬਸਫੋਰਡ ਕਲੱਬ ਨੇ ਤੇ ਇੰਟਰਨੈਸ਼ਨਲ ਕਲੱਬ ਨੇ ਉਹਨਾਂ ਨੇ ਮੇਰੀ ਗੱਲ ਸੱਤੇ ਭਾਜੀ ਨਾਲ ਉਧਰ ਕੀਤੀ ਗੱਲਬਾਤ। ਮੈਨੂੰ ਤਾਂ ਪੈਸਿਆਂ ਦਾ ਵੀ ਨਹੀਂ ਪਤਾ ਸੀ ਕੀ ਦੇਣਾ ਕੀ ਲੈਣਾ। ਮੈਨੂੰ ਕਹਿੰਦੇ ਵੀ ਉਹ ਗ੍ਰੇਵਜ਼ੈਂਡ 'ਚ ਖੇਡਣਾ, ਆਪਾਂ ਉੱਥੇ ਜਾ ਕੇ ਖੇਡਿਆ। ਤੇ ਉਦੋਂ ਬਾਅਦ ਜਿੱਦਾਂ ਕਿ ਲਾ ਲਾ ਇੱਧਰ ਹੁਣ ਕਬੱਡੀ ਕੈਨੇਡਾ ਦੀ ਤੁਹਾਨੂੰ ਪਤਾ ਹੀ ਆ ਵੀ ਐਂਡ ਪੀਕ ਤੇ ਆ, ਤੇ ਕੰਪੀਟੀਸ਼ਨ ਦੇ ਵਿੱਚ ਆ ਜਦੋਂ ਕਦੇ ਮਾੜਾ ਮੂੜਾ ਖੇਡਦੇ ਆ ਉਦੋਂ ਆਪਦੇ ਤੇ ਧਿਆਨ ਦੇ ਕੇ, ਆਪਦੀ ਮਿਹਨਤ ਤੇ ਧਿਆਨ ਦੇ ਕੇ ਦੁਬਾਰੇ ਫੇਰ ਉਹਦੇ ਵਿੱਚ ਆਉਂਦੇ ਆ। ਤੇ ਇਹੀ ਆ ਵੀ ਪਲੇਅਰ ਦਾ ਜਿੰਨਾ ਚਿਰ ਕੰਪੀਟੀਸ਼ਨ 'ਚ ਆ ਉਨਾ ਚਿਰ ਹੀ ਪਲੇਅਰ ਆ, ਅਦਰਵਾਈਜ਼ ਤੁਹਾਨੂੰ ਪਤਾ ਵੀ ਇੱਕ ਨਾਰਮਲ ਹੋ ਜਾਂਦਾ ਕੰਮ।
ਇੱਕ ਫੋਟੋ ਉਦੋਂ ਕਿਉਂਕਿ ਘੱਟ ਖਿੱਚੀਆਂ ਜਾਂਦੀਆਂ ਸੀ, ਇੱਕ ਹੱਲੇ ਵੀ ਵਾਇਰਲ ਹੁੰਦੀ ਆ ਵੀ ਸੱਤਾ ਤੁਹਾਡੇ ਮੋਢਿਆਂ ਤੇ ਆ, ਕਾਫੀ ਪਲੇਅਰ ਆ ਨਾਲ ਹਨਾ, ਉਹ ਉਹੀ ਸੀਜ਼ਨ ਦੀ ਆ।
ਹਾਂ, ਉਹ 13 ਦਾ ਸੀਜ਼ਨ ਉਹੀ ਆ, ਦੁੱਲੇ ਦਾ ਮੈਨੂੰ ਲੱਗਦਾ ਇੰਟਰਨੈਸ਼ਨਲ ਦਾ ਪਹਿਲਾ ਸੀਜ਼ਨ ਸੀਗਾ। ਮੈਂ, ਦੁੱਲਾ, ਸਾਡੇ ਨਾਲ ਰੇਡਰ ਸੀ ਲੁੱਦਰ, ਸੀਲੂ ਹਰਿਆਣੇ ਵਾਲਾ, ਬੱਬੂ ਜਲਾਲ ਵਾਲਾ, ਜਾਫੀ ਮੈਂ, ਸੰਦੀਪ ਬਾਈ, ਯਾਦ ਕੋਟਲੀ ਤੇ ਜੰਜੂਆ ਸੀ। ਤੇ ਉੱਥੇ 4-5 ਟੀਮਾਂ ਬਣੀਆਂ ਹੋਈਆਂ ਸੀ ਬਹੁਤ ਵਧੀਆ, ਤੇ ਜਿਨ੍ਹਾਂ ਵਿੱਚੋਂ ਈਰਥ ਤੇ ਵੁਲਵਰਹੈਂਪਟਨ ਤੇ ਗ੍ਰੇਵਜ਼ੈਂਡ 12 ਕੱਪ ਹੋਏ ਤੇ ਇਹ ਤਿੰਨੇ ਟੀਮਾਂ ਨੇ ਚਾਰ ਚਾਰ ਕੱਪ ਫਸਟ ਸੀ ਤੇ ਦੋ ਦੋ ਕੱਪ ਇਹਨਾਂ ਦੇ ਸੈਕੰਡ ਸੀ ਤੇ ਬਹੁਤ ਤਕੜੀ ਕਬੱਡੀ ਹੋ ਗਈ। ਉਦੋਂ ਪਹਿਲਾਂ ਕਹਿੰਦੇ ਹੁੰਦੇ ਇੰਗਲੈਂਡ 5-6 ਚ ਕਬੱਡੀ ਹੋਈ ਸੀ ਇੱਕ ਵਾਰ, ਤੇ ਉਦੋਂ ਬਾਅਦ ਜਿਹੜੀ 13 ਚ ਕਬੱਡੀ ਹੋ ਗਈ, ਉਹ ਹਜੇ ਤੱਕ ਵੀ ਨਹੀਂ ਹੋਈ ਵੀ, ਕਿਉਂਕਿ ਕਬੱਡੀ ਫਿਰ ਕੈਨੇਡਾ ਦੇ ਵਿੱਚ ਰੈਗੂਲਰਿਟੀ 'ਚ ਇੱਧਰ ਦੋ ਤਿੰਨ ਸੀਜ਼ਨ ਲੱਗ ਜਾਂਦੇ ਆ ਬਾਈ ਸਾਡੇ। ਜਿੱਦਾਂ ਟੋਰਾਂਟੋ ਅੱਡ ਲੱਗ ਜਾਂਦਾ, ਵੈਨਕੂਵਰ ਅੱਡ ਲੱਗ ਜਾਂਦਾ, ਇੱਧਰ ਅਮਰੀਕਾ 'ਚ ਅੱਡ ਲੱਗ ਜਾਂਦਾ। ਫਿਰ ਉੱਥੇ ਜਿੱਦਾਂ ਕਿ ਲਾ ਲਾ ਇੱਕ ਸੀਜ਼ਨ ਹੀ ਲੱਗਣਾ ਤੇ 15 ਹੁੰਦੇ ਮੈਚ, ਉਹ ਇੱਕ ਥਾਂ ਤੇ ਬੈਠ ਕੇ। ਇੱਥੇ ਟੋਰਾਂਟੋ ਅਸੀਂ ਇਕੱਠੇ ਹੁੰਦੇ ਆ, ਮੈਂ ਤੇ ਦੁੱਲਾ। ਵੈਨਕੂਵਰ ਅਸੀਂ ਡਾਂਗ ਖੜਕਾ ਰਹੇ ਹੁੰਦੇ ਆ, ਬੇਰੇ 'ਚ ਫੇਰ ਅਸੀਂ ਇਕੱਠੇ ਹੁੰਦੇ ਆ। ਹਾਂ ਵੀ ਇੱਥੇ ਇਦਾਂ ਚੱਲਦਾ ਰਹਿੰਦਾ ਵੀ ਉੱਥੇ ਦੀ ਕਬੱਡੀ ਦਾ ਅਲੱਗ ਆਨੰਦ ਆ, ਇੱਥੇ ਦੀ ਕਬੱਡੀ ਦਾ ਅਲੱਗ ਆਨੰਦ ਆ।
ਤੇ ਹੁਣ ਅਗਲੇ ਵੀਕ ਟੋਰਾਂਟੋ ਵੀ ਕਬੱਡੀ ਪਹੁੰਚਣ ਲੱਗੀ ਆ, ਸਾਰੇ ਟੋਰਾਂਟੋ ਵਾਲੇ ਵੀ ਦੇਖ ਰਹੇ ਆ, ਕੀ ਕਹਿਣਾ ਚਾਹੁੰਦਾ ਖੁਸ਼ਦੀਪ ਗਿੱਲ ਜਿਹੜੇ ਦਰਸ਼ਕ ਆ ਟੋਰਾਂਟੋ ਦੇ?
ਨਹੀਂ, ਬਹੁਤ ਵਧੀਆ। ਪਹਿਲਾਂ ਵੀ ਟੋਰਾਂਟੋ ਫੈਡਰੇਸ਼ਨ ਦੀ ਤਾਂ ਸਿਫਤ ਆ ਨਾ, ਉਹ 1991 ਤੋਂ ਕਬੱਡੀ ਕਰਾ ਰਹੀ ਆ ਤੇ ਬਹੁਤ ਵਧੀਆ। ਐਤਕੀ ਵੀ ਟੀਮਾਂ ਬਣੀਆਂ ਹੋਈਆਂ ਨੇ, ਬਹੁਤ ਤਕੜੇ ਮੈਚ ਹੋਣਗੇ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਪਲੇਅਰਾਂ ਨੂੰ ਸਾਰਿਆਂ ਨੂੰ ਪ੍ਰਮਾਤਮਾ ਮਿਹਨਤ ਦਾ ਫਲ ਦੇਵੇ ਤੇ ਸਾਰੇ ਪਲੇਅਰ ਸੱਟਾਂ ਫੇਟਾਂ ਤੋਂ ਵਧੀਆ ਦੂਰ ਰਹਿਣ ਤੇ ਆਪਦੀ ਵਧੀਆ ਪਰਫਾਰਮੈਂਸ ਦੇਣ ਤੇ ਦਰਸ਼ਕਾਂ ਨੂੰ ਵਧੀਆ ਕਬੱਡੀ ਦੇਖਣ ਨੂੰ ਮਿਲੇ।
ਬਹੁਤ ਧੰਨਵਾਦ, ਸ਼ੁਭ ਇੱਛਾਵਾਂ, ਗੁੱਡ ਲੱਕ।
Thank you.